Waheguru ji ka khalsa, Waheguru ji ki fateh. ਜਿਹੜਾ ਅਸੀਂ ਅੱਜ ਰਾਗ ਕਰਨ ਜਾ ਰਹੇ ਹਾਂ, ਉਹ ਗੁਰਬਾਣੀ ਦੀ ਤਰਤੀਬ ਅਨੁਸਾਰ ਪਹਿਲਾ ਰਾਗ ਹੈ ਅਤੇ ਇਸ ਦਾ ਥਾਟ ਪੂਰਬੀ ਹੈ। ਇਸ ਵਿੱਚ ਰਿਸ਼ਭ ਅਤੇ ਧੈਵਤ ਕੋਮਲ, ਮੱਧਮ ਤੀਵਰ ਲੱਗਦਾ ਹੈ, ਬਾਕੀ ਸ਼ੁੱਧ ਹੁੰਦੇ ਹਨ। ਵਰਜਿਤ ਸਵਰ ਇਸ ਵਿੱਚ ਆਰੋਹ ਵਿੱਚ ਗੰਧਾਰ ਅਤੇ ਦੈਵਤ ਹੁੰਦਾ ਹੈ। ਇਸ ਦੀ ਜਾਤੀ ਔੜਵ ਸੰਪੂਰਨ ਹੈ। ਵਾਦੀ ਇਸ ਵਿੱਚ ਰਿਸ਼ਭ ਅਤੇ ਸੰਵਾਦੀ ਇਸ ਵਿੱਚ ਪੰਚਮ ਲੱਗਦਾ ਹੈ। ਇਸ ਦਾ ਸਮਾਂ ਸ਼ਾਮ ਦਾ ਸੰਧੀ ਪ੍ਰਕਾਸ਼ ਹੈ ਅਤੇ ਆਰੋਹ ਅਵਰੋਹ ਕੁਝ ਇਸ ਪ੍ਰਕਾਰ ਹੈ। ਸਾ ਰੇ ਮਾ ਪਾ ਨੀ ਸਾ ਸਾ ਨੀ ਧਾ ਪਾ ਮਾ ਗਾ ਰੇ ਸਾ। ਇਸ ਰਾਗ ਵਿੱਚ ਜੋ ਅਸੀਂ ਅੱਜ ਸ਼ਬਦ ਕਰਨ ਜਾ ਰਹੇ ਹਾਂ, ਉਸ ਦੀ ਨੋਟੇਸ਼ਨ ਕੁਝ ਇਸ ਪ੍ਰਕਾਰ ਹੈ। ਰੇ ਗਾ ਰੇ ਸਾ ਰੇ ਰੇ ਸਾ ਰੇ ਪਾ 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 ਧਾ ਧਾ ਪਾ ਪਾ ਰੇ ਗਾ ਰੇ ਸਾ ਰੇ ਰੇ ਸਾ ਰੇ ਪਾ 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 ਧਾ ਧਾ ਪਾ ਪਾ ਮਾ ਪਾ ਮਾ ਗਾ ਰੇ ਗਾ ਰੇ ਰੇ ਸਾ ਸਾ ਰੇ ਰੇ ਮਾ ਮਾ ਪਾ ਪਾ ਮਾ ਪਾ ਮਾ ਗਾ ਰੇ ਰੇ ਗਾ ਰੇ ਸਾ ਸਾ ਰੇ ਰੇ ਮਾ ਮਾ ਪਾ ਪਾ ਨੀ ਨੀ ਸਾ ਨੀ ਧਾ ਧਾ ਪਾ ਪਾ ਮਾ ਗਾ ਰੇ ਰੇ ਗਾ ਰੇ ਸਾ ਸਾ। ਇਹ ਸੀ ਅਸਥਾਈ। ਸੋ ਹੁਣ ਅਸੀਂ ਅੰਤਰੇ ਨੋਟੇਸ਼ਨ ਦੇਖਾਂਗੇ। ਪਾ ਪਾ ਮਾ ਪਾ ਨੀ ਨੀ ਧਾ ਪਾ ਨੀ ਨੀ ਸਾ ਸਾ ਰੇ ਰੇ ਸਾ ਸਾ ਪਾ ਪਾ ਮਾ ਪਾ ਨੀ ਨੀ ਧਾ ਪਾ ਨੀ ਨੀ ਸਾ ਸਾ ਰੇ ਰੇ ਸਾ ਸਾ ਨੀ ਸਾ ਰੇ ਰੇ ਨੀ ਧਾ ਪਾ ਪਾ ਰੇ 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 ਗਾ ਰੇ ਸਾ ਸਾ। ਇਹ ਸੀ ਅਸਥਾਈ ਅਤੇ ਅੰਤਰੇ ਨੋਟੇਸ਼ਨ। ਮੇਰੇ ਮਨ ਲੈ ਲਾਹਾ ਘਰ ਜਾਹੇ, ਗੁਰਮੁਖ ਨਾਮ ਸਲਾਹੀਐ। ਹਉ ਮੈਂ ਨਿਵਰੀ ਪਾਹੇ, ਮੇਰੇ ਮਨ ਲੈ ਲਾਹਾ ਘਰ ਜਾਹੇ।
ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ, ਮੇਰੇ ਮਨ ਲੈ ਲਾਹਾ ਘਰ ਜਾਹੇ। ਸੋ ਇਹ ਸੀ ਸ਼ਬਦ, ਤੁਸੀਂ ਇਸ ਦੀ ਪ੍ਰੈਕਟਿਸ ਕਰਨੀ ਜੀ। Waheguru ji ਕਾ ਖਾਲਸਾ, Waheguru ji ਕੀ fateh.